ਐਸੀ ਰਹਿਮਤ ਕਰੋ, ਐਸੀ ਬਖਸ਼ਿਸ਼ ਕਰੋ ਮੇਰੇ ਮਨ ਵਿੱਚ, ਮੇਰੀ ਜ਼ੁਬਾਨ, ਮੇਰੇ ਬਚਨਾਂ ਵਿੱਚ, ਮੇਰੇ ਸਰੀਰਕ ਕਰਮਾਂ ਵਿੱਚ ਮਾਲਕਾ ਕੇਵਲ ਤੂੰ ਹੈ ਕੋਮੇ, ਦੂਸਰੇ ਨੂੰ ਤਾਂ ਮੈਂ ਤੱਕਾਂ ਬਣਾ। ਦੂਜੇ ਭਾਵ ਵਿੱਚ ਮੈਂ ਕਿਹਨੂੰ ਦੇਖਾਂ? ਕਿਸੇ ਨਾਲ ਮੇਰੀ ਇਹ ਵੈਰ ਵਿਰੋਧਤਾ ਹੋਣੀ ਹੀ ਨਹੀਂ ਚਾਹੀਦੀ ਜਦੋਂ ਸਭ ਵਿੱਚ ਤੂੰ ਵਰਤਦਾ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਬਾਣੀ ਦੇ ਅੰਦਰ ਤੇ ਗੁਰਮੁਖੋ ਬਹੁਤ ਪ੍ਰਮਾਣ ਨੇ, ਜਿੱਥੇ ਬਾਪੂ ਨੇ ਕਿਹਾ ਵੀ ਸਭ ਦੇ ਅੰਦਰ ਇੱਕ ਦੇ ਦਰਸ਼ਨ ਕਰਨੇ ਆ, ਪਰ ਨਹੀਂ ਗੁਰਮੁਖੋ ਸਾਡਾ ਉਹ ਸੁਭਾਅ ਬਣ ਰਿਹਾ। ਕਿਉਂ? ਅਸੀਂ ਕੇਵਲ ਦੁਨਿਆਵੀ ਤਲ ਤੇ ਅਜੇ ਖਲੋਤੇ, ਬਸ ਜੀ ਝਾੜੂ ਦੀ ਸੇਵਾ ਕਰ ਲਈ, ਭਾਂਡਿਆਂ ਦੀ ਸੇਵਾ ਕਰ ਲਈ, ਬਸ ਇਹ ਹੋ ਗਈ ਸੇਵਾ ਜੀ। ਉਹ ਭਾਈ ਬਚਨ ਕਮਾਉਣ ਦੀ ਵੀ ਸੇਵਾ ਕਰਨੀ ਆ। ਜੇ ਕੋ ਬਚਨ ਕਮਾਵੇ ਸੰਤਨ ਕਾ, ਬਚਨ ਕਿਹਨੇ ਕਮਾਉਣੇ ਆ ਬਈ? ਅਸੀਂ ਬਚਨ ਕਮਾਉਣ ਦੀ ਵੀ ਸੇਵਾ ਕਰਨੀ ਸੀ, ਜਿਹਦੇ ਨਿਉ ਅਸੀਂ ਆਪਣੇ ਮਨੂਏ ਨੂੰ ਪਿੱਛੇ ਨੂੰ ਖਿੱਚ ਲਿਆ, ਨਹੀਂ ਨਹੀਂ ਚਲੋ ਛੱਡ, ਇਹ ਆਪਾਂ ਨੂੰ ਲੋੜ ਨਹੀਂ ਹੈ। ਇਸੇ ਕਰਕੇ ਗੁਰਮੁਖੋ ਅੱਜ ਆਪਾਂ ਘੁੰਮਣ ਕੇ ਰੀਚਾਂ। ਬਾਣੀ ਦਾ ਤੇ ਹੁਕਮ ਆ, ਏਕ ਅੱਖਰ ਪੰਕਤੀ ਨਹੀਂ ਕਿਹਾ, ਸ਼ਬਦ ਨਹੀਂ ਕਿਹਾ, ਕੇਵਲ ਇੱਕ ਅੱਖਰ ਕਿਤੇ ਤੂੰ ਆਪਣੇ ਮਨੂਏ 'ਚ ਵਸਾ ਲਵੇਂ, ਇਹ ਹੁਕਮ ਮੰਨਣ ਦੀ ਸੇਵਾ ਕਰ ਲਵੇਂ, ਨਾਨਕ ਹੋਤ ਨਿਹਾਲ। ਹੈ ਨਾਨਕ ਜੀ, ਉਹਦਾ ਜੀਵਨ ਨਿਹਾਲ ਹੋ ਜਾਊਗਾ। ਏਡਾ ਬਲ ਆ ਇੱਕ ਅੱਖਰ ਦੇ ਵਿੱਚ, ਪਰ ਨਹੀਂ ਆਪਾਂ ਇਸ ਪਾਸੇ ਧਿਆਨ ਦੇ ਰਹੇ। ਸੋ ਸਭ ਤੋਂ ਵੱਡੀ ਸੇਵਾ ਹੈ ਗੁਰੂ ਕੇ ਬਚਨਾਂ ਨੂੰ ਕਮਾਉਣ ਦੀ। ਤੇ ਬਾਪੂ ਆਪਣੀ ਰਸਨਾ ਤੋਂ ਆਸਾ ਕੀ ਵਾਰ ਦੀ ਪੌੜੀ ਅੰਦਰ ਵੀ ਸਾਨੂੰ ਇਹ ਉਪਦੇਸ਼ ਦਿੰਦੇ ਆ,
ਹੁਕਮ ਮੰਨਿਆ ਹੋਵੈ ਪ੍ਰਵਾਨ, ਤਾਂ ਖਸਮੈ ਕਾ ਮਹਲ ਪਾਏ ਸੀ।
ਗੁਰੂ ਮੁਰਸ਼ਦ ਦਾ ਹੁਕਮ ਮੰਨੋ, ਗੁਰੂ ਮੁਰਸ਼ਦ ਤੁਹਾਨੂੰ ਪ੍ਰਮਾਤਮਾ ਦੇ ਦਰ ਤੇ ਪ੍ਰਵਾਨ ਕਰਾ ਦੇਣਗੇ। ਤੇ ਜਦੋਂ ਪ੍ਰਵਾਨ ਹੋਗੇ ਤਾਂ ਖਸਮੇ ਕਾ ਮਹਲ ਪਾਏ ਸੀ, ਤੇ ਖਸਮ ਦੇ ਦਰ ਕਰ ਤੁਹਾਡਾ ਟਿਕਾਣਾ ਬਣ ਜਾਊਗਾ। ਉਹ ਭਾਈ ਇਹ ਬਚਨ ਆਪਾਂ ਕਮਾਉਣੇ ਆ, ਇਹਨਾਂ ਨੂੰ ਧਿਆਨ ਵਿੱਚ ਰੱਖ ਕੇ ਜੀਵਨ ਜਿਉਣਾ। ਤੇ ਜੇ ਆਈਂ ਭੱਜੇ ਜਾਣਾ ਵੀ ਭੱਜੇ ਚੱਲੋ ਭੱਜੇ ਚੱਲੋ, ਬਸ ਕਮਾਓ ਕੁਛ ਨਾ, ਫਿਰ ਬਾਣੀ ਸਾਨੂੰ ਮਾਫ ਨਹੀਂ ਕਰਦੀ ਹੈ। ਇਸ ਕਰਕੇ ਗੁਰਮੁਖੋ ਸਾਵਧਾਨ, ਜਿੱਥੇ ਅਸੀਂ ਤਨ ਦੇ ਨਾਲ ਸੇਵਾ ਕਰਨੀ ਆ, ਬਰਤਨ ਮਾਂਜਣੇ ਆ, ਜੋੜੇ ਝਾੜਨੇ ਆ, ਪ੍ਰਸ਼ਾਦਾ ਬਣਾਉਣਾ, ਵਰਤਾਉਣਾ, ਇਹ ਸੇਵਾਵਾਂ ਕਰਨੀਆਂ, ਉੱਥੇ ਨਾਲ ਮਨ ਵਿੱਚ ਗੁਰੂ ਕੇ ਬਚਨਾਂ ਨੂੰ ਥਾਂ ਦੇਣਾ, ਮੰਨਣਾ, ਭਾਵ ਇਹ ਮੈਂ ਸੇਵਾ ਨਹੀਂ ਕਰ ਰਿਹਾ।